ਹਰ ਗੋਬਿੰਦ ਪੀਰ ਗੁਰ ਭਾਰੀ, ਵੱਡ ਯੋਧੇ ਬਹੁ ਪਰ ਉਪਕਾਰੀ।
ਹਰ ਗੋਬਿੰਦ ਪੀਰ ਗੁਰ ਭਾਰੀ, ਵੱਡ ਯੋਧੇ ਬਹੁ ਪਰ ਉਪਕਾਰੀ।
ਉਹ ਕਹਿੰਦੇ ਬਣ ਜਾਓ ਸ਼ਸਤਰ ਧਾਰੀ, ਕਹਿੰਦੇ
ਬਣ ਜੋ ਸ਼ਸਤਰ ਧਾਰੀ।
ਦੁਸ਼ਮਣ ਜ਼ਾਲਮ ਗੀਰੀ ਦੇ, ਉਹ ਬੈਠੇ ਦੋ ਤਲਵਾਰਾਂ ਪਾ ਕੇ ਜੀ ਮਾਲਕ
ਮੀਰੀ ਪੀਰੀ ਦੇ।
ਬੈਠੇ ਦੋ ਕਿਰਪਾਨਾਂ ਪਾ ਕੇ ਮਾਲਕ
ਮੀਰੀ ਪੀਰੀ ਦੇ।
ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਬੰਦੀ ਛੋੜ ਦਿਵਸ ਦੀਆਂ ਖਾਸੀਆਂ ਰੌਣਕਾਂ ਦੇਖਣ ਨੂੰ ਮਿਲ ਰਹੀਆਂ ਨੇ, ਜਿੱਥੇ ਦੇਸ਼ ਵਿਦੇਸ਼ਾਂ ਦੀ ਸੰਗਤਾਂ ਸ੍ਰੀ ਹਰਿਮੰਦਰ ਸਾਹਿਬ ਦੇ ਦਰਸ਼ਨਾਂ ਲਈ ਆਤਿਸ਼ਬਾਜ਼ੀ ਦੀਪਮਾਲਾ ਦਾ ਅਲੌਕਿਕ ਨਜ਼ਾਰਾ ਦੇਖਣ ਲਈ ਪਹੁੰਚ ਰਹੀਆਂ ਨੇ, ਉੱਥੇ ਸਿੱਖ ਪੰਥ ਦੇ ਮਹਾਨ ਪ੍ਰਚਾਰਕ ਭਾਈ ਸਾਹਿਬ ਭਾਈ ਤਰਸੇਮ ਸਿੰਘ ਜੀ ਮੋਰਾਂਵਾਲੀ ਸਾਡੇ ਨਾਲ ਮੌਜੂਦ ਨੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੰਦੀ ਛੋੜ ਦਿਵਸ ਦੀਆਂ ਰੌਣਕਾਂ ਸ੍ਰੀ ਹਰਿਮੰਦਰ ਸਾਹਿਬ ਤੇ ਇਦੋਂ ਉੱਤੇ ਕੁਝ ਨਹੀਂ ਹੋ ਸਕਦਾ।
ਇਹ ਤੇ ਉਹ ਆਪਣਾ ਕਹਾਵਤ ਵੀ ਆ ਵੀ ਦਾਲ ਰੋਟੀ ਘਰ ਦੀ, ਦੀਵਾਲੀ ਸ੍ਰੀ ਅੰਮ੍ਰਿਤਸਰ ਸਾਹਿਬ ਦੀ।
ਘਰ ਦੀ ਦੀਵਾਲੀ ਅੰਮ੍ਰਿਤਸਰ।
ਔਰ ਦੂਜੀ ਗੱਲ bandichhordiwas, ਬੰਦੀ ਛੋੜ ਪਾਤਸ਼ਾਹ, ਉਹ ਤਖਤਾਂ ਵਾਲੇ, ਉਹ ਤਾਜਾਂ ਵਾਲੇ, ਉਹ ਫੌਜਾਂ ਵਾਲੇ, ਉਹ ਮੌਜਾਂ ਵਾਲੇ ਆ ਜਾਨ ਬਾਹੋ, ਜਿਨ੍ਹਾਂ ਦੀਆਂ ਬਾਹਾਂ 'ਚ ਇੰਨਾ ਜ਼ੋਰ ਕੋਈ ਕਹਿ ਹੀ ਨਹੀਂ ਸਕਿਆ ਵੀ ਕਿੰਨਾ, ਬੇਓੜਕਾ ਬੇਅੰਤ। ਫੇਰ ਕੱਦ ਇੰਨਾ ਉੱਚਾ ਲੰਬਾ ਮੋਟਾ, ਐਡੇ ਮੋਟੇ ਮੋਟੇ ਉਹਨਾਂ ਦੇ ਨੇਤਰ ਸੀ ਮਹਾਰਾਜ, ਐ ਦੇਖਦੇ ਨਾ ਨਿਹਾਲ ਕਰ ਦਿੰਦੇ, ਚੌੜਾ ਮਸਤਕ, ਲੰਮੀਆਂ ਭੁਜਾ ਤੇ 7.5 ਫੁੱਟ ਕੱਦ। ਅਕਾਲ ਤਖਤ ਸਾਹਿਬ ਦੇ ਮਗਰ ਨਿੱਕੀਆਂ ਗਲੀਆਂ ਹੁੰਦੀਆਂ ਸੀ, ਜਿਹੜੇ ਪੁਰਾਣੇ ਉਹਨਾਂ ਵੇਖੀਆਂ ਮਹਾਰਾਜ ਐ ਤੁਰਦੇ ਤੁਰਨ ਐਦਾਂ ਕਈ ਵਾਰੀ ਹੋਣਾ ਪੈਂਦਾ। ਐਡਾ ਸੋਹਣਾ ਜੁੱਸਾ, ਸੋਹਣਿਆਂ ਦੇ ਸੁਲਤਾਨ। ਹੁਸਨਾਂ ਦੀ ਜੇ ਕਹਿ ਦਿਓ ਵੀ ਗੱਲ ਚੱਲੇ ਨਾ ਵੀ ਹੁਸਨ, ਉਹ ਇਹੋ ਜਿਹਾ ਨੂਰਾਨੀ ਜਿਹਾ ਹੈ ਹੀ ਨਹੀਂ। ਔਰ ਉਹ ਅੱਜ ਵੀ ਹਾਜ਼ਰ ਨਾਜ਼ਰ ਆ, ਉਹ ਅੱਜ ਵੀ ਹਾਜ਼ਰ ਨਾਜ਼ਰ ਪਹਿਰੇ ਦੇ ਮਾਲਕ ਆ ਔਰ ਸ਼ਹੀਦਾਂ ਦੇ ਪਹਿਰੇ ਆ। ਰਾਤ ਇੱਕ ਖੁਸ਼ੀ ਬਹੁਤ ਹੋਈ ਜਦੋਂ ਪਹਿਲਾਂ ਪਹਿਲਾਂ ਕੁਝ ਸਾਲਾਂ ਤੋਂ ਮਹਾਰਾਜ ਕਿਰਪਾ ਕਰਦਾ ਪੰਜਾਂ ਸਰੋਵਰਾਂ ਦੇ ਇਸ਼ਨਾਨ ਕਰਦੇ ਨਾ, ਰਾਤੀ ਬਹੁਤ ਵੱਡੀ ਗਿਣਤੀ ਸੰਗਤ ਸੀ। 12:15 ਤੋਂ ਸ਼ੁਰੂ ਹੋ ਗਈਆਂ ਸੰਗਤਾਂ, ਇੰਨਾ ਐਦਾਂ ਗਲੀਆਂ ਭਰੀਆਂ ਹੀ ਜਾਂਦੀਆਂ ਸੀ ਪੰਜਾਂ ਹੀ ਸਰੋਵਰਾਂ ਵੱਲ। ਇਹ ਜਿੱਥੇ ਕਈ ਪੰਥ ਤੋਂ ਦੂਰ ਜਾ ਰਹੇ ਆ, ਧਰਮ ਤੋਂ ਦੂਰ ਜਾ ਰਹੇ, ਉੱਥੇ ਨੇੜੇ ਵੀ ਆ ਰਹੇ ਆ। ਇਹ ਘਾਟ ਸੰਗਤ 'ਚ ਸੀਗੀ, ਸਾਡੇ ਲੀਡਰਾਂ 'ਚ ਥੋੜ੍ਹਾ ਹੈਗਾ ਤਾਲਮੇਲ, ਉਹ ਵੀ ਮਹਾਰਾਜ ਕਿਰਪਾ ਕਰੇ ਹੋਣਾ ਚਾਹੀਦਾ। ਚਲੋ ਵੇਖੋ, ਗਲਤੀਆਂ ਕਿਹਦੇ ਕੋਲੋਂ ਨਹੀਂ ਹੁੰਦੀਆਂ, ਵੀ ਜੇ ਆਪਾਂ ਉਹ ਗਲਤੀਆਂ ਲੈ ਕੇ ਬੈਠੇ ਰਵਾਂਗੇ ਫਿਰ ਤਾਂ ਨੁਕਸਾਨ ਹੀ। ਸਾਨੂੰ ਇਕਜੁੱਟ ਹੋਣਾ ਪੈਣਾ। ਦੇਖੋ ਇਹ ਜਦੋਂ ਆਪਾਂ ਧਰਮ ਦੀ ਖੇਡ ਵੇਖਦੇ ਹਾਂ, ਨਵਾਬ ਕਪੂਰ ਸਿੰਘ ਉਹ ਰਾਜਨੀਤਿਕ ਥੋੜ੍ਹੀ ਸੀ, ਉਹ ਤੇ ਪੱਖਾ ਝੱਲਦੇ ਸੀ, ਉਹ ਤੇ ਲਿੱਦ ਹਟਾਉਣ ਵਾਲੇ ਸੀ ਘੋੜਿਆਂ ਦੀ, ਪਰ ਨਵਾਬੀਆਂ ਮਿਲ ਗਈਆਂ, ਪਾਤਸ਼ਾਹੀਆਂ ਮਿਲ ਗਈਆਂ। ਜਦੋਂ ਅਸੀਂ ਸੇਵਾਦਾਰ ਬਣ ਗਏ ਨਾ, ਮਹਾਰਾਜ ਬਹੁਤ ਕੁਛ ਦਿੰਦਾ। ਜਦੋਂ ਅਸੀਂ ਆਪ ਹੀ ਬਣਨ ਲੱਗ ਜਾਂਦੇ ਫਿਰ ਉਹ ਫਿਰ ਥੋੜ੍ਹਾ ਨੁਕਸਾਨ ਹੁੰਦਾ।
ਮੋਰਾ ਸਾਹਿਬ, ਇੱਕ ਖਾਸ ਗੱਲ, ਅੱਜ ਅਸੀਂ ਦਿਨ ਉਹ ਮਨਾ ਰਹੇ ਕਿ ਛੇਵੀਂ ਪਾਤਸ਼ਾਹੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ 52 ਰਾਜਿਆਂ ਨੂੰ ਬੰਦੀਆਂ ਨੂੰ ਰਿਹਾ ਕਰਾ ਕੇ ਆਏ, ਪਰ ਅੱਜ ਅਸੀਂ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਸੰਘਰਸ਼ ਕਰ ਰਹੀ ਸਿੱਖ ਕੌਮ ਤੇ ਸਰਕਾਰਾਂ ਬਿਲਕੁਲ ਅਣਦੇਖੀ ਕਰ ਰਹੀਆਂ।
ਛਡਾ ਕੇ ਲੈ ਇਹ ਕਿਉਂ ਕਰ ਰਹੀਆਂ? ਮੂੰਗਾ ਸਾਹਿਬ ਸੱਚਾਈ ਆ, ਇਹ ਚ ਉਹਨਾਂ ਨਾਲੋਂ ਦੋਸ਼ੀ ਅਸੀਂ ਸਾਰੇ ਆ। ਉਹ ਕਾਰਨ ਕਿ ਅਸੀਂ ਇਕਜੁੱਟ ਨਹੀਂ।
ਜਿੱਦਣ ਅਸੀਂ ਇਕਜੁੱਟ ਹੋ ਗਏ ਨਾ, ਉਹਨਾਂ ਦੀ ਕੀ ਜ਼ਰੂਰਤ ਹੈ ਸਿੰਘਾਂ ਨੂੰ ਰਿਹਾ ਨਾ ਕਰਨ। ਇਹ ਸਾਡੀ ਨਲਾਇਕੀ, ਅਸੀਂ ਇਕੱਠੇ ਨਹੀਂ। ਇਹਦੇ ਲਈ ਤਾਂ ਇਕੱਠੇ ਹੋ ਜਾਓ। ਕਈ ਸਾਰੇ ਜਾਂਦੇ ਆ ਵੀ ਬੰਦੀ ਸਿੰਘਾਂ ਦੀ ਰਿਹਾਈ ਕਰੋ, ਸਾਰੇ ਹੀ ਕਹਿ ਰਹੇ ਆ, ਪਰ ਇਕੱਠੇ ਹੋਣ ਨੂੰ ਤਿਆਰ ਕਿਉਂ ਨਹੀਂ? ਇਹ ਕਿਉਂ ਵੀ ਇਹਦੇ ਨਾਲ ਨਹੀਂ, ਇਹ ਨਹੀਂ ਗੱਲਾਂ।
ਮਤਲਬ ਸਾਰੀਆਂ ਧਿਰਾਂ ਇਕੱਠੀਆਂ ਸਰਕਾਰਾਂ ਤੇ ਦਬਾਅ ਬਣਾ ਸਕਦੇ।
ਮੈਂ ਕਿਹਾ ਜੀ ਕਿਉਂ ਨਹੀਂ? ਜਦੋਂ ਕਿਸਾਨੀ ਅੰਦੋਲਨ ਤੇ ਕਦੋਂ ਦਬਾਅ ਬਣੇ? ਜਦੋਂ ਇਕੱਠੇ ਹੋ ਕੇ ਤੁਰੇ, ਉਹ ਚ ਸਾਰੇ ਹੀ ਸੀ। ਔਰ ਇਦਾਂ ਹੀ ਇਹ ਤੁਰਨਾ ਪੈਣਾ, ਸਮਾਂ ਹੀ ਮੂੰਗਾ ਸਾਹਿਬ ਐਸਾ ਬਣ ਜਾਣਾ, ਇਹ ਸਾਰਿਆਂ ਨੂੰ ਇਕੱਠੇ ਹੋਣਾ ਹੀ ਪੈਣਾ। ਨਾ ਹੋਣਗੇ, ਉਹਦੇ ਵਿੱਚ ਬਹੁਤ ਵੱਡੇ ਨੁਕਸਾਨ ਹੋਣਗੇ। ਗੁਰੂ ਹਰਗੋਬਿੰਦ ਸਾਹਿਬ ਹਾਜ਼ਰ ਨਾਜ਼ਰ ਆ, ਉਹ ਬੰਦੀ ਛੋੜ ਪਾਤਸ਼ਾਹ ਤਖਤਾਂ ਵਾਲੇ, ਤਾਜਾਂ ਵਾਲੇ, ਉਹ ਏਡੇ ਦਿਆਲੂ ਆ ਨਾ, ਉਹਨਾਂ ਨੇ ਕਲਾ ਵਰਤਾਉਣੀ ਵਰਤਾਉਣੀ ਆ। ਪੰਥ ਦੇ ਨਿਸ਼ਾਨ ਪੂਰੀ ਦੁਨੀਆ ਤੇ ਝੂਲਣੇ ਨੇ, ਵੱਡੀ ਗੱਲ ਹੋ ਕੇ ਰਹਿਣੀ ਆ। ਲੈ ਕੇ ਅਮਰੀਕਾ ਤੋਂ ਜਾਪਾਨ ਆਉਣਾ ਖਾਲਸਾ।
ਜਾਪਾਨ ਹੋਣਾ ਖਾਲਸਾ।
ਉਹ ਅਮਰੀਕਾ 'ਚ ਵੀ ਰੌਲਾ ਰੂਲਾ ਪੈਣ ਲੱਗ ਗਿਆ ਨਾ, ਕੈਨੇਡਾ 'ਚ ਵੀ ਪਈ ਜਾਂਦਾ, ਦੂਜੇ ਮੁਲਕਾਂ 'ਚ ਵੀ ਗੱਲਾਂ ਸ਼ੁਰੂ ਹੋ ਗਈਆਂ। ਇਹ ਮਹਾਰਾਜ ਨੇ ਲਿਖਿਆ ਆ ਸਾਰਾ ਕੁਝ। ਮਹਾਰਾਜ ਕਹਿੰਦੇ ਹੋ ਜਾਣਾ, ਪਰ ਪੰਥ ਦੇ ਨਿਸ਼ਾਨ ਸ੍ਰਿਸ਼ਟੀ ਤੇ ਉਹਨੇ ਝੁਲਾ ਕੇ ਹੀ ਹਟਣੇ ਆ। ਔਰ ਇਹ ਗੂੰਜਾਂ ਪੈਣੀਆਂ ਹੀ ਪੈਣੀਆਂ, ਨਾ ਕੋਈ ਹੋਇਆ ਤੇ ਨਾ ਕੋਈ ਹੋਣਾ ਸਤਿਗੁਰਾਂ ਵਰਗਾ।
ਮੋਰਾਂਵਾਲੀ ਸਾਹਿਬ ਦਾ ਸਰਕਾਰਾਂ ਨੂੰ ਕੀ ਸੁਨੇਹਾ ਹੈ?
ਸੁਣਾ ਇੱਕੋ ਹੀ ਆ ਬਸ, ਸੈਂਟਰ ਸਰਕਾਰ ਨੂੰ ਨਾ ਇੰਨੀ ਅੜੀਅਲ ਨਹੀਂ ਹੋਣਾ ਚਾਹੀਦਾ। ਇੱਕ ਪਾਸੇ ਦੇਖੋ, ਪੰਜਾਬ ਦੇ ਲਈ ਕਿਤੇ ਦਾ ਨਰਮ ਪੱਖ ਦਿਖਾ ਦਿਓ। ਉੱਦਾਂ ਚਾਹੁੰਦੇ ਆ ਵੀ ਪੰਜਾਬ ਇਕੱਠੇ ਹੋਈਏ, ਪੰਜਾਬ ਗਤੀ ਨਹੀਂ ਹੋਣੀ। ਜੇ ਉਹ ਚਾਹੁੰਦੇ ਜਿੱਦਾਂ ਨਾ ਵੀ ਅਸੀਂ ਇਕੱਲੇ ਪਤਾ ਨਹੀਂ ਕੀ ਕਰ ਲਾਂਗੇ, ਉਹਨਾਂ ਨੂੰ ਇੱਥੇ ਰਲਣਾ ਹੀ ਪੈਣਾ। ਔਰ ਦੂਜੀ ਗੱਲ, ਜੇ ਉਹ ਚਾਹੁੰਦੇ ਆ, ਦੇਖੋ ਇਹਨਾਂ ਨੂੰ ਵੀ ਲੋਕਾਂ ਨੇ ਵੇਖਿਆ ਜਿਹੜੀ ਸਰਕਾਰ ਹੋਣਿਆ, ਉਹ ਇਕੱਲਿਆਂ ਦੀ ਕਿਸੇ ਦੀ ਗੱਲ ਨਹੀਂ ਬਣਨੀ, ਇਕੱਠੇ ਹੋਣਾ ਪੈਣਾ। ਔਰ ਦੂਜੀ ਗੱਲ, ਪੰਜਾਬ ਲਈ ਉਹਨਾਂ ਦਾ ਜਿਹੜਾ ਉਹ ਨਜ਼ਰੀਆ ਨਾ, ਉਹ ਜਿਹੜੀ ਐਨਕ ਆ, ਉਹ ਵੱਖਰੇ ਪੰਜੇ ਵਾਲੀ, ਜਿਹੜਾ ਇਦਾਂ ਸਾਨੂੰ ਫੀਲ ਹੋ ਰਿਹਾ ਸਾਰਿਆਂ ਨੂੰ, ਸਾਨੂੰ ਬੇਗਾਨਗੀ ਦਾ ਅਹਿਸਾਸ ਕਰਾ ਰਿਹਾ, ਉਹ ਨਹੀਂ ਹੋਣਾ ਚਾਹੀਦਾ।
ਜਿਹੜਾ ਬੇਗਾਨਾ ਸਾਨੂੰ ਬੇਗਾਨਾ ਮਹਿਸੂਸ ਕਰਾ ਰਿਹਾ, ਬੇਰੁਖੀ ਦਿਖਾਈ।
ਬੇਰੁਖੀ ਨਹੀਂ ਹੋਣੀ ਚਾਹੀਦੀ। ਗਲਤ ਕਰ ਰਹੇ ਆ, ਉਹਦੇ ਲਈ ਉਹ ਆਪ ਹੀ ਸੋਚ ਲੈਣ, ਇਹਦੇ ਵਿੱਚ ਨੁਕਸਾਨ ਹੀ ਆ। ਸਮਾਂ ਐਸਾ ਬਣ ਜਾਣਾ, ਉਹ ਸਮਝਦੇ ਪਤਾ ਨਹੀਂ ਪੰਜਾਬ ਦੀ ਜਾਂ ਸਿੰਘਾਂ ਦੀ ਲੋੜ ਨਹੀਂ, ਸਿੰਘਾਂ ਤੋਂ ਬਿਨਾਂ ਨਹੀਂ ਪੂਰੀਆਂ ਪੈਣੀਆਂ।
ਮੋਰਾਂਵਾਲੀ ਸਾਹਿਬ, ਅੱਜ ਸਾਰੇ ਦੇਸ਼ 'ਚ ਦੀਵਾਲੀ ਦੀ ਰੌਣਕ ਹੈ, ਹਰ ਘਰ 'ਚ ਰੋਸ਼ਨੀ ਹੈ, ਪਰ ਕੁਝ ਘਰ ਅਜਿਹੇ ਨੇ ਜਿਹੜੇ ਹੜ੍ਹਾਂ 'ਚ ਤਬਾਹ ਹੋਏ ਹੈ, ਉਹਨਾਂ ਦੇ ਘਰਾਂ 'ਚ ਮਾਤਮ ਛਾਇਆ। ਉਹਨਾਂ ਲਈ ਗੁਰੂ ਚਰਨਾਂ 'ਚ ਕੀ ਅਰਦਾਸ ਜੋਦੜੀ ਹੈ?
ਵੈਸੇ ਤੇ ਪੰਥ ਨੇ ਨਾ ਉਹਨਾਂ ਘਰਾਂ ਨੂੰ ਵੀ ਜਾ ਕੇ ਬਣਾਉਣਾ ਸ਼ੁਰੂ ਕਰ ਦਿੱਤਾ। ਮਹਾਰਾਜ ਨੇ ਕਿਰਪਾ ਕੀਤੀ, 5 ਘਰ ਤੋਂ ਵੱਧ ਬਣ ਗਏ। ਸਾਡੇ ਵੀਰੇ ਜੀ ਹੋਰ ਸੇਵਾ ਹੋਰ ਉਹ ਜਿੱਦਾਂ ਸਰਬੱਤ ਭਲਾ ਆ, ਸਾਰੀਆਂ ਫੌਜਾਂ ਹੀ ਜਾਂਦੇ ਰਹੇ ਆ। ਉਹ ਹੋ ਜਾਣੀ ਕਿਰਪਾ, ਉਹਨਾਂ ਨੂੰ ਡੋਲਣ ਦੀ ਲੋੜ ਨਹੀਂ। ਇਹ ਪੰਜਾਬ ਆ, ਮਹਾਰਾਜ ਕਿਰਪਾ ਕਰੂਗਾ, ਥੋੜਾ ਦੇਰ ਲੱਗ ਜੂ ਪਰ ਬਣਨਗੇ, ਬਹੁਤ ਅਡਾਪਟ ਕਰ ਲਏ। ਪਰ ਇਹ ਅਸਰ ਹੈਗਾ, ਇੱਕ ਤੇ ਫਸਲ ਤੇ ਵੀ ਅਸਰ ਪਿਆ, ਜਿਹੜਾ ਝੋਨਾ ਨਾ, ਉਹ ਝੋਨੇ ਦਾ ਝਾੜ ਨਹੀਂ ਨਿਕਲਿਆ, ਇੱਕ ਬਿਮਾਰੀਆਂ ਪੈ ਗਈਆਂ, ਸਰਕਾਰਾਂ ਮੁਆਵਜ਼ਾ ਹੀ ਨਹੀਂ ਦਿੰਦੀਆਂ, ਕਹੀ ਜਾਂਦੇ ਆ, ਦਿੰਦੇ ਕੁਛ ਹੈ ਨਹੀਂ।
ਦੇ ਦੇ
ਤੇ ਉਹ ਕਿੱਥੇ ਜਾਂਦੇ? ਬੜਾ ਫੰਡ ਆ, ਬੜਾ ਕੁਝ ਕਹਿੰਦੇ, ਉਹ ਕਿੱਥੇ ਗਏ ਫੰਡ ਤੁਹਾਡੇ?
ਨਾ ਕੇਂਦਰ ਨੇ ਦਿੱਤਾ, ਨਾ ਸੂਬੇ ਨੇ ਦਿੱਤਾ।
ਨਹੀਂ, ਕੋਈ ਵੀ ਨਹੀਂ ਕਰ ਰਿਹਾ। ਇਹ ਇਹਨਾਂ ਨੂੰ ਭੁਗਤਣਾ ਪੈਣਾ।
ਇਹਦਾ ਇਹ ਭੁਗਤਣਾ ਪੈਣਾ, ਭੁਗਤਾਨ ਕਰਨਾ ਪੈਣਾ। ਧੱਕਾ ਨਾ ਕਰੋ, ਉਹ ਉਹਨਾਂ ਦੀ ਬਾਂਹ ਫੜੋ ਗਰੀਬਾਂ ਦੀ। ਔਰ ਉਹ ਅਸੀਂ ਇਹ ਨਹੀਂ ਕਹਿੰਦੇ ਵੀ ਇਕੱਲੇ ਕਿਸਾਨਾਂ ਦੀ ਫੜੋ, ਕਈ ਗਰੀਬ ਪਰਿਵਾਰ ਆ, ਕਾਨਿਆਂ ਦੀਆਂ ਛੱਤਾਂ ਉਹ ਵੀ ਵਿਚਾਰਿਆਂ ਦੀਆਂ ਢਹਿ ਗਈਆਂ, ਘਰ ਢਹਿ ਗਏ, ਬ੍ਰਾਹਮਣ ਪਰਿਵਾਰ, ਜ਼ਮੀਨਾਂ, ਪਤਾ ਉਹ ਕਿੰਨੇ ਮੰਦੇ ਹਾਲ ਹੈ, ਉੱਥੇ ਫਸਲ ਹੀ ਨਹੀਂ ਹੋਣੀ ਅਜੇ।
ਜ਼ਮੀਨਾਂ ਰੁੜ ਗਈਆਂ ਖੇਤ ਦਰਿਆਵਾਂ 'ਚ।
ਅਸੀਂ ਜਦ ਜਾ ਕੇ ਵੇਖਿਆ ਉੱਥੇ ਤੇ ਉਹ ਏਦਾਂ ਬਰੇਤਾ ਰੇਤਾ ਜਿਹਾ ਚੜ ਗਿਆ, ਉੱਥੇ ਕਣਕਾਂ ਨਹੀਂ ਬੀਜ ਹੋਣੀਆਂ, ਉਹ ਬਹੁਤ ਪਛੜ ਗਏ ਆ। ਇਹ ਧੱਕਾ ਨਾ ਕਰੋ, ਸੈਂਟਰ ਵੀ ਨਾ ਕਰੇ, ਪੰਜਾਬ ਵਾਲੇ ਵੀ ਏਦਾਂ ਨਾ ਕਰੋ। ਤੁਸੀਂ ਤਾਂ ਕਹਿੰਦੇ ਸੀ ਰੰਗਲਾ ਪੰਜਾਬ ਬਣਾਉਣ, ਦੇਖੋ ਤਾਂ ਸਹੀ, ਗੱਲੀਂ ਬਾਤੀਂ ਨਾ ਕਰੋ। ਜੇ ਇੱਕ ਬੰਦਾ ਉਹ ਸਰਕਾਰ ਦਾ ਕੋਈ ਤੁਰਿਆ ਫਿਰਦਾ ਤੇ ਬਾਕੀ ਕਿੱਥੇ ਆ? ਇੰਨੀ ਵੱਡੀ ਗਿਣਤੀ 'ਚ ਪੰਥ ਨੇ ਮਾਣ ਦਿੱਤਾ ਸਾਰਿਆਂ ਨੂੰ। ਔਰ ਦੂਜੀ ਗੱਲ ਆ, ਬਾਕੀ ਸਮਾਂ ਇਹ ਸੰਗਤ ਵੀ ਜਿਹੜੀ ਨਾ, ਆਪਾਂ ਕਹਿ ਦਿੰਦੇ ਵੀ ਸ਼ਾਇਦ ਸੰਗਤ ਨੂੰ ਪਤਾ ਹੀ ਨਹੀਂ, ਇਹ ਸਭ ਜਾਣਦੀ ਆ, ਇਹ ਪਲਟ ਦੇਣਗੇ।
ਕਿਸ ਤਰ੍ਹਾਂ ਦੇਖਦੇ ਹੋ ਸੁਖਬੀਰ ਸਿੰਘ ਬਾਦਲ ਦੀ ਸੇਵਾ ਨੂੰ, ਕਿਸ ਤਰ੍ਹਾਂ ਵੇਖਦੇ ਹੋ? ਹੜ੍ਹਾਂ 'ਚ ਲਗਾਤਾਰ ਲੱਗੇ ਹੋਏ ਆ।
ਨਹੀਂ, ਇਹ ਤੇ ਦੇਖੋ ਜਿਹੜੀ ਉਹਨਾਂ ਹੜ੍ਹਾਂ 'ਚ ਸੇਵਾ ਕੀਤੀ ਆ, ਉਹ 'ਚ ਕੋਈ ਸ਼ੱਕ ਨਹੀਂ, ਉਹ ਸਾਰੀ ਸੰਗਤ ਨੇ ਉਸ ਨੂੰ ਸਰਾਹਿਆ ਹੀ ਆ। ਦੂਜੀ ਗੱਲ, ਉਹ ਜਿਹੜੇ ਦੇਖੋ ਇੱਕ ਦੂਜੇ, ਇਹੀ ਤਾਂ ਸਾਡੀ ਗੱਲ, ਉਹ ਜੇ ਕਰਦੇ ਉਹ ਕਹਿੰਦੇ ਸ਼੍ਰੋਮਣੀ ਕਮੇਟੀ ਦੇ ਮਾਇਆ ਵਰਤਾਈ ਜਾਂਦੇ ਜਾਂ ਹੋਰ। ਦੇਖੋ ਹੁਣ ਜਦ ਉਹਨਾਂ ਦੇ ਕੋਲ ਹੀ ਆ ਇੱਥੇ ਸੇਵਾ, ਇਹ ਮੰਨਣ ਨਾ ਮੰਨਣ, ਤੇ ਕੱਲ ਨੂੰ ਜਿਹੜੇ ਦੂਜੇ ਵੀ ਆ ਉਹ ਜੇ ਉਹਨਾਂ ਕੋਲ ਆ ਜੂ ਉਹ ਕਰ ਲੈਣ। ਦੇਖੋ ਜਿਹਦੇ ਕੋਲ ਸੇਵਾ, ਉਹ ਜੇ ਸੇਵਾ ਕਰਦਾ ਉਹ ਤਾਂ ਕਰਨ ਦਿਓ, ਦਿੱਤਾ ਹੀ ਆ ਕੁਛ। ਔਰ ਦੂਜੀ ਗੱਲ ਆ, ਮਹਾਰਾਜ ਕਿਰਪਾ ਕਰੇ, ਇੱਕ ਅਰਦਾਸ ਆ, ਕੋਈ ਵੀ ਲੀਡਰ ਆ, ਭਾਵੇਂ ਸੁਖਬੀਰ ਸਿੰਘ ਬਾਦਲ ਆ, ਭਾਵੇਂ ਕੋਈ ਵੀ ਆ, ਇਹ ਅਰਦਾਸ ਆ ਵੀ ਮਹਾਰਾਜ ਐਡੀ ਕਿਰਪਾ ਕਰਦੇ, ਉਹ ਜਿਹੜਾ ਨਾ ਉਹਨਾਂ ਤੇ ਰਹਿਮਤ ਐਸੀ ਕਰਦੇ ਜਿਹਨੂੰ ਮਰਜ਼ੀ ਅੱਗੇ ਲਾ ਦੇ, ਪਰ ਉਹ ਪੰਜਾਬ ਨੂੰ ਤਨੋਂ ਮਨੋਂ ਧਨੋਂ ਪਿਆਰ ਕਰਨ ਵਾਲਾ ਹੋਵੇ, ਉਹ ਪੰਜਾਬ ਲਈ ਮਰ ਮਿਟਣ ਵਾਲਾ ਹੋਵੇ। ਮਰ ਤੇ ਜਾਣਾ ਹੀ ਆ, ਅੱਧਿਓਂ ਤਾਂ ਟੱਪ ਗਏ ਆ, 50 ਤੋਂ ਟੱਪੇ ਹੋਈ ਸਾਰੇ, ਤੇ ਕਿੰਨੀਆਂ ਕੁ ਉਮਰਾਂ ਆ, ਕੋਈ ਮੋਟਰਸਾਈਕਲ ਤੇ ਉਹ ਜਵੰਦੇ ਵਰਗੇ ਕਿੱਦਾਂ ਤੁਰ ਗਏ, ਰੋਂਦੇ ਹੀ ਫਿਰਦੇ ਆ, ਇਹ ਤੁਰ ਜਾਣਾ। ਉਹ ਮਹਾਰਾਜ ਕਹਿੰਦੇ ਕੁਝ ਐਸਾ ਕਰਕੇ ਜਾ ਦੁਨੀਆ ਚੇਤੇ ਕਰੇ, ਕੋਈ ਧਨ ਮਾਲ ਦੀ ਕਮੀ ਥੋੜੀ ਆ। ਅੱਜ ਕੁਝ ਕਰਕੇ ਦਿਖਾ ਦੇਣਾ ਚਾਹੀਦਾ, ਖੋਲ ਦੇਣੇ ਚਾਹੀਦੇ ਬੂਹੇ। ਮਹਾਰਾਜਾ ਰਣਜੀਤ ਸਿੰਘ ਦਾ ਜੇ ਚਾਹੁੰਦੇ ਨੇ ਵੀ ਉਦਾਂ ਦਾ ਕਰ ਦੇਣਾ ਚਾਹੀਦਾ, ਮਹਾਰਾਜ ਤੋਟ ਨਹੀਂ ਆਉਣ ਦਊ। ਭਲੇ ਪਾਸੇ ਜਿਹੜਾ ਧਨ ਮਾਲ ਖਜ਼ਾਨਾ ਖੋਲਦਾ ਨਾ, ਉਹਨੂੰ ਤੋਟ ਆਉਂਦੀ ਨਹੀਂ।
ਆਪਣੇ ਖਾਸ ਅੰਦਾਜ਼ 'ਚ ਕੁਝ ਬੰਦੀ ਛੋੜ ਦਿਵਸ ਨੂੰ ਵੀ ਕੁਝ ਸੁਣਾਓਗੇ?
ਹਾਂ।
ਜੋ ਤੁਹਾਨੂੰ ਠੀਕ ਲੱਗਦਾ।
ਹਰ ਗੋਬਿੰਦ ਪੀਰ ਗੁਰ ਭਾਰੀ, ਵੱਡ ਯੋਧੇ ਬਹੁ ਪਰ ਉਪਕਾਰੀ।
ਹਰ ਗੋਬਿੰਦ ਪੀਰ ਗੁਰ ਭਾਰੀ, ਵੱਡ ਯੋਧੇ ਬਹੁ ਪਰ ਉਪਕਾਰੀ।
ਉਹ ਕਹਿੰਦੇ ਬਣ ਜਾਓ ਸ਼ਸਤਰ ਧਾਰੀ, ਕਹਿੰਦੇ
ਬਣ ਜੋ ਸ਼ਾਸਤਰ ਧਾਰੀ।
ਦੁਸ਼ਮਣ ਜ਼ਾਲਮ ਗਿਰੀ ਦੇ, ਆ ਬੈਠੇ ਦੋ ਤਲਵਾਰਾਂ ਪਾ ਕੇ ਜੀ ਮਾਲਕ
ਮੀਰੀ ਪੀਰੀ ਦੇ।
ਬੈਠੇ ਦੋ ਕਿਰਪਾਨਾਂ ਪਾ ਕੇ ਮਾਲਕ
ਮੀਰੀ ਪੀਰੀ ਦੇ।
ਮਾਲਕ ਮੀਰੀ ਪੀਰੀ ਦੇ, ਮਾਲਕ
ਮੀਰੀ ਪੀਰੀ ਦੇ,
ਮਾਲਕ ਮੀਰੀ ਪੀਰੀ ਦੇ,
ਮਾਲਕ ਮੀਰੀ ਪੀਰੀ ਦੇ।
ਆ ਬੈਠੇ ਦੋ ਤਲਵਾਰਾਂ ਪਾ ਕੇ,
ਮਾਲਕ ਮੀਰੀ ਪੀਰੀ ਦੇ।
ਤਖਤਾਂ ਵਾਲੇ, ਤਾਜਾਂ ਵਾਲੇ, ਫੌਜਾਂ ਵਾਲੇ ਜੀ ਮੌਜਾਂ ਵਾਲੇ, ਤਖਤਾਂ ਵਾਲੇ, ਫੌਜਾਂ ਵਾਲੇ, ਉਹ ਦੁਸ਼ਮਣ ਜ਼ਾਲਮ ਗੀਰੀ ਦੇ, ਮੈਂ ਸਦਕੇ ਭੁਜ ਬਲਬੀਰੀ ਦੇ, ਬੈਠੇ ਦੋ ਕਿਰਪਾਨਾਂ ਪਾ
ਤਾਜਾਂ ਵਾਲੇ, ਮੌਜਾਂ ਵਾਲੇ। ਕੇ, ਮਾਲਕ ਮੀਰੀ ਪੀਰੀ ਦੇ।
ਹਰ ਗੋਬਿੰਦ ਪੀਰ ਗੁਰ ਭਾਰੀ, ਮਾਲਕ ਮੀਰੀ ਬੰਦੀ ਛੋੜ ਪਾਤਸ਼ਾਹ ਭਾਰੀ ਜੀ ਮਾਲਕ
ਪੀਰੀ ਦੇ। ਮੀਰੀ ਪੀਰੀ ਦੇ।
ਉਹ ਤੇ ਇੱਕ ਪੁੱਤ ਮੰਗਦੀ ਨੂੰ ਸੱਤ ਦੇ ਕੇ ਤੋਰਦੇ ਆ। ਉਹ ਤੇ ਬਲਦੇ ਭੱਠਾਂ 'ਚ ਵੀ ਰਾਖੀ ਕਰਦੇ। ਅੱਜ ਵੀ ਉਹਨਾਂ ਦੀ ਸ਼ਕਤੀ ਅੱਜ ਵੀ ਆ, ਅੱਜ ਵੀ ਹਾਜ਼ਰ ਨਾਜ਼ਰ।
ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਚਰਨਾਂ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਪੰਥ ਦੇ ਪ੍ਰਸਿੱਧ ਪ੍ਰਚਾਰਕ, ਜਿਨ੍ਹਾਂ ਨੇ ਆਪਣੀ ਢਾਡ ਵਾਰ ਦੇ ਰਾਹੀਂ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਨੂੰ ਸਮਰਪਿਤ ਕੀਤੀ ਹੈ ਢਾਡ ਵਾਰ, ਸਰਕਾਰਾਂ ਨੂੰ ਸੁਨੇਹਾ ਦਿੱਤਾ ਹੈ, ਬੰਦੀ ਸਿੰਘਾਂ ਨੂੰ ਰਿਹਾ ਕਰੋ, ਪੰਜਾਬ ਪ੍ਰਤੀ ਬੇਰੁਖੀ ਨਾ ਦਿਖਾਓ, ਸਿੱਖਾਂ ਨੂੰ ਬੇਗਾਨਗੀ ਦਾ ਅਹਿਸਾਸ ਨਾ ਕਰਾਓ। ਹੜ੍ਹਾਂ ਲਈ ਵੀ, ਹੜ੍ਹ ਪੀੜਤਾਂ ਲਈ ਵੀ ਅਰਦਾਸ ਕੀਤੀ ਹੈ ਤੇ ਸਰਕਾਰਾਂ ਨੂੰ ਵੀ ਅਪੀਲ ਕੀਤੀ ਹੈ ਕਿ ਹੜ੍ਹ ਪੀੜਤਾਂ ਦੀ ਸਾਰ ਲਓ। ਕੈਮਰਾ ਪਰਸਨ ਰਾਜਕੁਮਾਰ ਦੇ ਨਾਲ ਮਨਿੰਦਰ ਸਿੰਘ ਮੋਂਗਾ, PTC news, Amritsar.